ਇੱਥੇ ਵਿਚਾਰ ਕਰਨ ਯੋਗ ਹੈ ਗੁਰੂ ਪਿਆਰਿਓ ਕਿ ਕਾਦਰ ਨੇ ਕੁਦਰਤ ਦਾ ਖਿਲਾਰਾ ਖਿਲਾਰ ਕੇ ਇਸ ਵਿੱਚੋਂ ਉੱਤਮ ਜਨਮ ਮਨੁੱਖਾ ਜਨਮ ਬਣਾ ਦਿੱਤਾ ਏ, ਕਿਉਂਕਿ ਇਸ ਜਨਮ ਨਾਲ ਜੀਵ ਪਰਮੇਸ਼ਰ ਰੂਪ ਹੋ ਸਕਦਾ। ਪਰ ਜਿੰਨਾ ਇਹ ਜਨਮ ਅਮੋਲਕ ਅਤੇ ਉੱਤਮ ਹੈ ਨਾ, ਓਨਾ ਹੀ ਗੁੰਝਲਦਾਰ ਵੀ ਹੈ, ਕਿਉਂਕਿ ਜਨਮ ਤੋਂ ਹੀ ਇਸ ਦੇ ਨਾਲ ਹਉਮੈ ਦਾ ਰੋਗ ਉਤਪੰਨ ਹੋਣਾ ਕੀਤਾ ਹੈ, ਜਿਸ ਕਰਕੇ ਪ੍ਰਭੂ ਮਿਲਾਪ ਦੇ ਰਾਹ ਵਿੱਚ ਵੱਡੀ ਮੁਸੀਬਤ ਬਣ ਕੇ ਖੜੀ ਹੋ ਜਾਇਆ ਕਰਦੀ ਹੈ। ਅੱਜ ਜਿਵੇਂ ਸਤਿਗੁਰ ਦੀ ਗੁਰਬਾਣੀ ਫਰਮਾਉਂਦੀ, ਸਤਿਗੁਰ ਜੀ ਕਹਿੰਦੇ ਨੇ, ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ ਪਾਈ, ਆਵਣ ਜਾਣਾ ਜੰਮਣ ਮਰਨਾ ਮਨਮੁਖ ਪਤ ਗਵਾਈ। ਸਤਿਗੁਰ ਜੀ ਕਹਿੰਦੇ ਜਦੋਂ ਤੋਂ ਮਨੁੱਖ ਨੂੰ ਸੋਝੀ ਹੁੰਦੀ ਹੈ ਤੇ ਉਦੋਂ ਤੋਂ ਹੀ ਇਸ ਨੂੰ ਆਪਣਾ ਨਾਮ ਪਿਆਰਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਹ ਚਾਹੁੰਦਾ ਕਿ ਹਰ ਥਾਂ ਉੱਤੇ ਮੇਰੀ ਉਸਤਤ ਹੋਵੇ, ਮੇਰੀ ਵਿਚਾਰ ਹੋਵੇ, ਮੇਰੇ ਨਾਲ ਸੰਬੰਧਿਤ ਹਰ ਚੀਜ਼ ਦੀ ਉਪਮਾ ਹੋਵੇ, ਕਿਉਂਕਿ ਮੇਰੇ ਨਾਲ ਸੰਬੰਧਿਤ ਹਰ ਚੀਜ਼ ਵਿੱਚੋਂ ਵੀ ਮੈਨੂੰ ਆਪਣਾ ਆਪ ਹੀ ਦਿਸਦਾ ਹੋਵੇ। ਤੇ ਮੈਂ ਇੱਥੇ ਵਿਚਾਰ ਕਰਨੇ ਆ ਉਸਤਤ ਦੀ ਕਿ ਮਨੁੱਖ ਆਪਣੀ ਉਸਤਤ ਦਾ, ਆਪਣੀ ਵਿਚਾਰ ਦਾ ਕਿੰਨਾ ਭੁੱਖਾ ਏ, ਕਿੰਨੀ ਵਿਚਾਰ ਕਰਨ ਦੇ ਤੁਲਿਆ ਹੋਇਆ, ਆਪਣੇ ਆਪ ਨੂੰ ਉਸਤਤ ਕਰਾਉਣਾ ਚਾਹੁੰਦਾ, ਮੈਂ ਵਿਚਾਰ ਉਸਤਤ ਪ੍ਰਤੀ ਕਰਨਾ ਚਾਹੁੰਦਾ। ਇਹ ਮਨੁੱਖ ਸੋਚਦਾ ਕਿ ਜੋ ਵੀ ਮੇਰੇ ਨਾਲ ਵਸਤੂ ਰਿਲੇਟਡ ਹੈ ਕਿ ਉਸ ਦੀ ਉਸਤਤ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਨੇ ਹਰ ਚੀਜ਼ ਵਿੱਚੋਂ ਵੀ ਮੈਨੂੰ ਆਪਣਾ ਆਪ ਹੀ ਦਿਸਦਾ ਹੋਵੇ, ਮਨੁੱਖ ਦੀ ਵਿਚਾਰ ਹੈ। ਹਉਮੈ ਅੰਦਰ ਆਪਣੀ ਵਡਿਆਈ ਦੀ ਬਹੁਤ ਭੁੱਖ ਹੁੰਦੀ ਮਨੁੱਖ ਨੂੰ। ਬੰਦਾ ਸਰੀਰਕ ਖੁਰਾਕ ਲਈ ਅੱਠ ਨੌ ਘੰਟੇ ਸੁਚੇਤ ਰਹਿੰਦਾ, ਪਰ ਹਉਮੈ ਦੀ ਖੁਰਾਕ ਲਈ ਚੌਵੀ ਘੰਟੇ ਸੁਚੇਤ ਰਹਿੰਦਾ। ਜੇਕਰ ਰਾਤ ਨੂੰ ਸੁੱਤਾ ਪਿਆ ਵੀ ਹੈ ਤਾਂ ਵੀ ਸੁੱਤਾ ਪਿਆ ਸੁਪਨੇ ਦੇ ਵਿੱਚ ਵੀ ਆਪਣੀ ਉਸਤਤ ਪਿਆ ਲੋਚਦਾ ਏ। ਖਾਣਾ ਪੀਣਾ, ਹੱਸਣਾ, ਸੌਣਾ, ਜਾਗਣਾ, ਕੁਝ ਦੇਣਾ ਜਾਂ ਪ੍ਰਾਪਤ ਕਰਨਾ, ਦੁੱਖ ਸੁੱਖ, ਕਾਰੋਬਾਰ, ਘਰ-ਬਾਰ, ਸਭ ਕੁਝ ਇਹਨਾਂ ਦੇ ਨਾਲ ਆਪਣੀ ਹਉਮੈ ਨੂੰ ਜੋੜੀ ਬੈਠਾ ਏ ਅਤੇ ਹਰ ਚੀਜ਼ ਵਿੱਚੋਂ ਹੀ ਹਉਮੈ ਦੀ ਪੂਰਤੀ ਕਰਨਾ ਚਾਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਰੱਬੀ ਬਾਣੀ ਦਾ ਅਟੱਲ ਫੈਸਲਾ ਕਿ ਹਿਰਦੇ ਦੇ ਮੰਦਰ ਅੰਦਰ ਇੱਕੋ ਹੀ ਚੀਜ਼ ਰਹਿ ਸਕਦੀ ਹੈ, ਜਾਂ ਤੇ ਖੁਦਾ ਰਹਿ ਸਕਦਾ, ਪਰਮਾਤਮਾ ਰਹਿ ਸਕਦਾ, ਜਾਂ ਫਿਰ ਇਹ ਮਨੁੱਖ ਖੁਦ ਆਪ ਰਹਿ ਸਕਦਾ।
ਜਿੱਥੇ ਖੁਦਾ ਕਹਿੰਦੇ ਉੱਥੇ ਖੁਦ ਨਹੀਂ ਰਹਿ ਸਕਦੇ, ਪਰ ਜਿੱਥੇ ਖੁਦ ਹੈ ਉੱਥੇ ਖੁਦਾ ਨਹੀਂ ਰਹਿ ਸਕਦਾ। ਭਾਵ ਕਹਿਣ ਦਾ ਜਿੱਥੇ ਹਉਮੈ ਆ ਉੱਥੇ ਪਰਮਾਤਮਾ ਨਹੀਂ, ਤੇ ਜਿੱਥੇ ਪਰਮਾਤਮਾ ਉੱਥੇ ਹਉਮੈ ਨਹੀਂ। ਅੱਜ ਜਿਵੇਂ ਸਤਿਗੁਰ ਦੀ ਗੁਰਬਾਣੀ ਫਰਮਾਉਂਦੀ, ਸਤਿਗੁਰ ਜੀ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕਠਾਏ। ਕਹਿੰਦੇ ਜਿੱਥੇ ਹਉਮੈ ਉੱਥੇ ਨਾਮ ਨਹੀਂ, ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ ਵਸ ਸਕਦੀ। ਸਤਿਗੁਰ ਜੀ ਕਿਰਪਾ ਕਰਦੇ ਨੇ। ਹਉਮੈ ਨੇ ਜੀਵ ਦਾ ਸਾਰਾ ਕਾਰਜ ਹੀ ਵਿਗਾੜ ਦਿੱਤਾ ਏ। ਇਹ ਕਾਰਜ ਰਾਸ ਕਰਨ ਦਾ ਇੱਕੋ ਇੱਕ ਢੰਗ ਹੈ ਕਿ ਜੇਕਰ ਇਹ ਆਪਣੀ ਉਸਤਤ ਵਿੱਚੋਂ ਰੱਬੀ ਰਹਿਮਤ ਨਾਲ ਨਿਕਲ ਕੇ ਰੱਬ ਦੀ ਉਸਤਤ ਕਰਨ ਲੱਗ ਪਵੇ, ਤਾਂ ਰੱਬੀ ਵਡਿਆਈ ਦੀ ਇਹ ਖੂਬੀ ਹੈ ਕਿ ਉਹ ਆਪਣਾ ਹੀ ਰੂਪ ਬਣਾ ਲੈਂਦੀ ਹੈ। ਜਿਨ੍ਹਾਂ ਨੇ ਵੀ ਰੱਬ ਦੀ ਉਸਤਤ ਕੀਤੀ, ਸੁੱਚੇ ਹਿਰਦੇ ਨਾਲ, ਸੱਚੇ ਹਿਰਦੇ ਨਾਲ ਕੀਤੀ ਹੈ, ਉਹ ਨਿਰੰਕਾਰ ਦਾ ਹੀ ਰੂਪ ਹੋ ਜਾਣਾ ਕੀਤੇ ਨੇ। ਗੁਰਬਾਣੀ ਅੰਦਰ ਜਾਂ ਧਾਰਮਿਕ ਦੁਨੀਆ ਦੇ ਅੰਦਰ ਕਿਸੇ ਵੀ ਭਗਤ ਦਾ, ਕਿਸੇ ਮਹਾਨ ਗੁਰਸਿੱਖ ਦਾ, ਕਿਸੇ ਹੋਰ ਜਗਿਆਸੂ ਦਾ ਉੱਚਾ ਮੁਕਾਮ ਵੇਖੀਦਾ, ਤਾਂ ਇਹ ਮੁਕਾਮ ਤੇ ਪਹੁੰਚਣ ਲਈ ਕੇਵਲ ਤੇ ਕੇਵਲ ਰੱਬ ਦੀ ਉਸਤਤ ਕਰਨੀ ਪਈ ਉਹਨਾਂ ਨੂੰ। ਉਹ ਸਤਿਗੁਰੂ ਪਰਮਾਤਮਾ ਦੀ ਉਸਤਤ ਦੇ ਨਾਲ ਜੁੜਨਾ ਪਿਆ ਉਹਨਾਂ ਨੂੰ, ਫਿਰ ਜਾ ਕੇ ਆਪਣੀ ਖੁਦ ਦੀ ਉਹਨਾਂ ਦੀ ਉਸਤਤ ਹੋਣਾ ਕੀਤੀ ਹੈ। ਆ ਜਿਵੇਂ ਸਤਿਗੁਰ ਦੀ ਗੁਰਬਾਣੀ ਕਹਿੰਦੀ, ਕਹਿੰਦੇ ਜੇਕਰ ਉਹ ਭਗਤ, ਉਹ ਬ੍ਰਹਮ ਗਿਆਨੀ, ਤਪਸਵੀ, ਸੰਤ, ਮਹਾਂਪੁਰਖ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਉਸਤਤ ਨਾ ਕਰਦੇ ਤੇ ਉਹਨਾਂ ਦੀ ਉਸਤਤ ਕਿਵੇਂ ਹੋ ਸਕਦੀ ਸੀ? ਭਾਵ ਨਹੀਂ, ਕਿਉਂਕਿ ਉਹ ਇੰਨੇ ਗਰੀਬ ਸਨ, ਇੰਨੇ ਕੁ ਲਤਾੜੇ ਗਏ ਸਨ, ਇੰਨੇ ਕੁ ਵਿਚਾਰ ਦੇ ਲੋਕਾਂ ਦੀ ਹਉਮੈ ਥੱਲੇ ਆ ਚੁੱਕੇ ਸਨ ਕਿ ਉਹਨਾਂ ਨੂੰ ਕਿਸੇ ਪ੍ਰਕਾਰ ਕਿਸੇ ਨੇ ਵੀ ਜਾਣਨਾ ਨਹੀਂ ਸੀ। ਆ ਜਿਵੇਂ ਗੁਰਬਾਣੀ ਕਹਿੰਦੀ, ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ, ਪੁੱਛੋ ਵਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਿਸਾ ਦੂਖ ਭੂਖ ਸਭ ਲਹਿ ਜਾਏ। ਰਹਾਉ। ਰਵਿਦਾਸ ਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਿਤ ਜਾਤ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਬਾ ਕਹਿ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦੇਉ ਲਿਆ ਮੁਖ ਲਾਏ। ਸਤਿਗੁਰ ਦੀ ਕਹਿੰਦੇ ਉਸਤਤ ਸ਼ਬਦ ਦੇ ਭਾਵੇਂ ਅਨੇਕਾਂ ਪੱਖ ਨੇ, ਪਰ ਆਪਾਂ ਤਿੰਨਾਂ ਪੱਖਾਂ ਦੀ ਵਿਚਾਰ ਕਰ ਲੈਣਾ ਕਰੀਏ। ਪਹਿਲੀ ਉਸਤਤ ਹੈ ਆਪਣੇ ਆਪ ਦੀ, ਇਹ ਅਸਲ ਵਿੱਚ ਕਹਿੰਦੇ ਹਉਮੈ ਦਾ ਹੀ ਪੱਖ ਹੈ। ਜਿਸ ਮਨੁੱਖ ਨੂੰ ਨਸ਼ਾ ਆਪਣੇ ਆਪ ਦੀ ਉਸਤਤ ਕਰਾਉਣ ਦਾ ਜਾਂ ਕਰਨ ਦਾ, ਇਹ ਹਉਮੈ ਦਾ ਰੂਪ ਹੈ ਸਤਿਗੁਰੂ ਜੀ ਕਹਿੰਦੇ। ਜਿਸ ਦੀ ਵਿਚਾਰ ਪਹਿਲਾਂ ਵੀ ਆਪਾਂ ਕਰ ਚੁੱਕੇ ਹਾਂ, ਹੁਣ ਦੂਜੀ ਵਿਚਾਰ ਹੈ ਉਸਤਤ ਦੀ, ਕਹਿੰਦੇ ਸੰਸਾਰ ਦੀ। ਉਸ ਦੀ ਪ੍ਰੀਤੀ ਗੁਰਬਾਣੀ ਦਾ ਪਵਿੱਤਰ ਫੈਸਲਾ, ਜਿਵੇਂ ਸਤਿਗੁਰੂ ਜੀ ਕਹਿੰਦੇ ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਬਾਹੋ ਮੇਰੇ ਸਾਹਿਬਾ ਬਾਹੋ, ਗੁਰਮੁਖ ਸਦਾ ਸਲਾਹੀਐ ਸੱਚਾ ਬੇਪਰਵਾਹੋ। ਤੀਸਰਾ ਪੱਖ ਇਹ ਹੈ ਕਿ ਪਰਮੇਸ਼ਰ ਦੀ ਉਸਤਤ ਦਾ, ਕਹਿੰਦੇ ਪਰਮੇਸ਼ਰ ਨੂੰ ਕੋਈ ਆਪਣੀ ਵਡਿਆਈ ਦੀ ਸਾਡੇ ਵਾਂਗ ਕੋਈ ਭੁੱਖ ਨਹੀਂ ਹੈ, ਕੋਈ ਚਾਹਤ ਨਹੀਂ ਹੈ। ਇਸ ਲਈ ਉਸ ਦੀ ਵਡਿਆਈ, ਉਸ ਵਾਹਿਗੁਰੂ ਦੀ ਵਡਿਆਈ ਰੱਬ ਦੀ ਰੱਬ ਖਾਤਰ ਨਹੀਂ ਬਲਕਿ ਆਪਣੇ ਆਪ ਲਈ ਕਰਨੀ ਪੈਂਦੀ ਹੈ, ਆਪਣੀ ਵਿਚਾਰ ਦੇ ਆਧਾਰ ਤੇ ਕਰਨੀ ਪੈਂਦੀ ਹੈ ਉਸ ਵਾਹਿਗੁਰੂ ਦੀ ਉਸਤਤ। ਧਰਤ ਲੁਕਾਈ ਨੂੰ ਸੋਧਣ ਲਈ ਹਜੂਰ ਗੁਰੂ ਨਾਨਕ ਸਾਹਿਬ ਜੀ ਨੇ ਚਾਰ ਪ੍ਰਕਾਰ ਦੌਰੇ ਕੀਤੇ, ਭਾਵ ਕਿ ਚਾਰ ਉਦਾਸੀਆਂ ਧਾਰਨ ਕੀਤੀਆਂ, ਜਿਹੜੇ ਕਿ ਚਾਰ ਉਦਾਸੀਆਂ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ। ਤੀਜੀ ਉਦਾਸੀ ਵੇਲੇ ਸਤਿਗੁਰੂ ਜੀ ਗੁਜਰਾਤ ਦੇ ਡਿੱਗੇ ਨਗਰ ਵਿਖੇ ਸਤਿਗੁਰੂ ਜੀ ਪਹੁੰਚੇ ਸਨ। ਇੱਥੇ ਕਾਫੀ ਸਾਰੇ ਲੋਕ ਆਪੋ ਆਪਣੇ ਹੱਥਾਂ ਵਿੱਚ ਕੋਈ ਨਾ ਕੋਈ ਭੇਟ ਲੈ ਕੇ ਖਲੋਤੇ ਸਨ ਕਿ ਇੱਕ ਢੋਲ ਵਾਲਾ ਢੋਲ ਵਜਾ ਵਜਾ ਕੇ ਹੋਰ ਵੀ ਲੋਕਾਂ ਨੂੰ ਇਕੱਠੇ ਕਰ ਰਿਹਾ ਸੀ। ਸਾਹਿਬ ਜੀ ਦਾ ਪ੍ਰਚਾਰ ਦਾ ਢੰਗ ਬਹੁਤ ਨਿਰਾਲਾ ਸੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ। ਤੇ ਜੇ ਇਸ ਵੇਲੇ ਸਤਿਗੁਰੂ ਜੀ ਇੱਧਰ ਪਹੁੰਚੇ ਨੇ, ਕੁਝ ਮੁਖੀਏ ਲੋਕ ਲੋਕਾਂ ਨੂੰ ਪੁੱਛਿਆ ਸਤਿਗੁਰੂ ਜੀ ਦੇ ਸਿੱਖ ਭਾਈ ਸਿੱਖਾਂ ਨੇ, ਕਹਿੰਦੇ ਇਸ ਤਰ੍ਹਾਂ ਢੋਲ ਵਜਾ ਕੇ ਹੱਥਾਂ ਵਿੱਚ ਅਨੇਕਾਂ ਲੋਕੀ ਭੇਟਾ ਲੈ ਕੇ ਖਲੋਤੇ ਸਨ, ਇਸ ਦਾ ਕੀ ਕਾਰਨ ਹੈ? ਤਾਂ ਮੁਖੀਏ ਲੋਕਾਂ ਨੇ ਸਤਿਗੁਰ ਦੇ ਸਿੱਖਾਂ ਨੂੰ ਭਾਈ ਬਾਲਾ ਤੇ ਮਰਦਾਨਾ ਜੀ ਨੂੰ ਦੱਸਿਆ। ਕਹਿੰਦੇ ਇੱਥੇ ਚਾਲੀ ਦਿਨ ਪਹਿਲਾਂ ਇੱਕ ਮਹਾਤਮਾ ਭੋਰੇ ਵਿੱਚ ਬੈਠਾ ਤਪੱਸਿਆ ਕਰਨ ਲੱਗਾ ਏ। ਉਹ ਚਾਲੀ ਦਿਨਾਂ ਤੋਂ ਭੋਰੇ ਦੇ ਵਿੱਚ ਬੈਠਾ। ਚਾਲੀ ਦਿਨ ਪਹਿਲਾਂ ਕਹਿੰਦੇ ਉਹਨੇ ਪ੍ਰਸ਼ਾਦਾ ਪਾਣੀ ਛਕਿਆ, ਉਸ ਤੋਂ ਬਾਅਦ ਕੁਝ ਵੀ ਨਹੀਂ ਛਕਿਆ। ਸਭ ਤੋਂ ਵੱਡੀ ਖੂਬੀ ਹੈ ਕਿ ਅਸੀਂ ਲੋਕ ਇੱਕ ਵਕਤ ਦੀ ਰੋਟੀ ਨਾ ਮਿਲੇ ਤਾਂ ਕੁਰਲਾ ਉੱਠਦੇ ਹਾਂ, ਅਨੇਕ ਪ੍ਰਕਾਰ ਦੀਆਂ ਵਿਚਾਰਾਂ ਕਰਦੇ ਹਾਂ, ਕੁਰਲਾ ਉੱਠਦੇ ਹਾਂ, ਬੜਾ ਵਿਚਾਰ ਕਰਦੇ ਰੌਲਾ ਪਾਉਂਦੇ ਹਾਂ।
ਪਰ ਕਹਿੰਦੇ ਇਹਨਾਂ ਮਹਾਤਮਾ ਨੇ ਚਾਲੀ ਦਿਨ ਤੱਕ ਕੁਝ ਮੁਖ ਤੇ ਪ੍ਰਸ਼ਾਦੇ ਪਾਣੀ ਦਾ, ਅੰਨ ਜਲ ਪਾਣੀ ਦਾ ਕੋਈ ਮੁਖ ਤੇ ਦਾਣਾ ਨਹੀਂ ਧਰਿਆ। ਪਾਣੀ ਦੇ ਆਸਰੇ ਗੁਜ਼ਾਰਾ ਕਰਦੇ ਨੇ, ਜੋ ਵੀ ਅੰਨ ਸਭ ਕੁਝ ਤਿਆਗੀ ਬੈਠੇ ਨੇ। ਸਤਿਗੁਰੂ ਜੀ ਦੇ ਯੋਗ ਸਮਾਂ ਦੇਖ ਕੇ ਵਿਚਾਰ ਕੀਤੀ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ। ਸਤਿਗੁਰੂ ਜੀ ਨੇ ਆਖਿਆ, ਕਹਿੰਦੇ ਭਾਈ ਤੁਹਾਨੂੰ ਭੁਲੇਖਾ, ਅਸਲ ਵਿੱਚ ਇਹ ਖੁਰਾਕ ਖਾਂਦਾ ਰਿਹਾ ਏ, ਤੁਸੀਂ ਸਮਝ ਨਹੀਂ ਰਹੇ ਕਿ ਇਹ ਖੁਰਾਕ ਖਾਂਦਾ ਜ਼ਰੂਰ ਸੀ, ਤੁਹਾਨੂੰ ਇਹ ਨਹੀਂ ਪਤਾ ਖੁਰਾਕ ਕਿਹੜੀ ਇਹਦੀ। ਖੁਰਾਕ ਤੋਂ ਬਿਨਾਂ ਜੀਵਨ ਔਖਾ। ਨਗਰ ਜਾਂ ਇਲਾਕੇ ਦੇ ਮੋਤਬਾਰ ਬੰਦੇ ਇਕੱਠੇ ਹੋ ਕੇ ਕਹਿਣ ਲੱਗੇ, ਨਹੀਂ ਜੀ, ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਕਹਿੰਦੇ ਇਹਨਾਂ ਨੇ ਤੇ ਕੁਝ ਖਾਧਾ ਵੀ ਨਹੀਂ, ਚਾਵਲ ਦਾ ਦਾਣਾ ਤੱਕ ਨਹੀਂ ਖਾਧਾ, ਬੁਰਕੀ ਰੋਟੀ ਦੀ ਨਹੀਂ ਖਾਧੀ, ਕੇਵਲ ਪਾਣੀ ਦੇ ਆਸਰੇ ਇੰਨਾ ਸਮਾਂ ਬਤੀਤ ਕੀਤਾ ਇਹਨਾਂ ਨੇ। ਉਸ ਵੇਲੇ ਕਹਿੰਦੇ ਉਹਨਾਂ ਤੋਂ ਬਿਨਾਂ ਹੋਰ ਭੋਰੇ ਵਿੱਚ ਕੁਝ ਜਾਂਦਾ ਵੀ ਨਹੀਂ, ਹੈ ਵੀ ਨਹੀਂ ਭੋਰੇ ਦੇ ਵਿੱਚ ਕੁਝ। ਤਦ ਸਤਿਗੁਰੂ ਜੀ ਨੇ ਆਖਿਆ, ਕਹਿੰਦੇ ਉਹ ਖੁਰਾਕ ਇਹਨਾਂ ਅੱਖਾਂ ਨਾਲ ਨਹੀਂ ਬਲਕਿ ਗੁਰਮਤਿ ਦੀਆਂ ਅੱਖਾਂ ਨਾਲ ਦਿਸਦੀ ਹੈ, ਕਿਉਂਕਿ ਉਹ ਖੁਰਾਕ ਭੋਰੇ ਵਿੱਚ ਨਹੀਂ ਬਲਕਿ ਹਿਰਦੇ ਅੰਦਰ ਹੁੰਦੀ ਹੈ। ਸਾਰਿਆਂ ਨੇ ਇੱਕ ਜਵਾਨ ਹੋ ਕੇ ਬੇਨਤੀ ਕੀਤੀ, ਕਹਿਣ ਲੱਗੇ ਜੀ ਉਹ ਖੁਰਾਕ ਕਿਹੜੀ ਹੈ, ਅਸੀਂ ਤੁਹਾਡੀ ਗੱਲ ਤੇ ਕਿਵੇਂ ਯਕੀਨ ਕਰ ਸਕਨੇ ਆ? ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਰਹਿਮਤ ਕੀਤੀ, ਉਸ ਵੇਲੇ ਵਿਚਾਰ ਕੀਤੀ ਹੈ। ਸਤਿਗੁਰੂ ਜੀ ਵਰਣਨ ਕਰਨ ਲੱਗੇ ਨੇ, ਉਹ ਵਿਚਾਰ ਕਰਨ ਲੱਗੇ ਨੇ। ਸਤਿਗੁਰੂ ਜੀ ਹੁਣ ਸਮਝਾਉਣ ਲੱਗੇ, ਕਹਿੰਦੇ ਜੇਕਰ ਤੁਹਾਨੂੰ ਅਸੀਂ ਸਪਸ਼ਟ ਤੌਰ ਤੇ ਸਮਝਾ ਦਈਏ ਤਾਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਕਿ ਸਿੱਧੀ ਜਿਹੀ ਵਿਚਾਰ ਹੈ ਕਿ ਖੁਰਾਕ ਤੋਂ ਬਿਨਾਂ ਬੰਦਾ ਬੇਹੋਸ਼ ਹੋ ਕੇ ਮਰ ਜਾਂਦਾ। ਤੁਸੀਂ ਸਪਸ਼ਟ ਆਪ ਹੀ ਦੇਖ ਲਵੋਗੇ, ਪਰ ਇੱਕ ਉਪਰਾਲਾ ਕਰਨਾ ਪੈਣਾ। ਕਹਿੰਦੇ ਜੀ ਕੀ ਹੈ? ਸਾਰੇ ਨਗਰ ਦੇ ਇਕੱਠੇ ਹੋ ਕੇ ਕਹਿਣ ਲੱਗੇ, ਉਹ ਉਪਰਾਲਾ ਕੀ ਹੈ? ਕਿ ਕੋਈ ਢੋਲ ਨਾ ਵਜਾਵੇ, ਕੋਈ ਇੱਥੇ ਇਕੱਠਾ ਨਾ ਹੋਵੇ, ਤਾਂ ਆਪੇ ਪਤਾ ਲੱਗ ਜਾਵੇਗਾ ਨਗਰ ਨਿਵਾਸੀਆਂ ਨੂੰ। ਜਦੋਂ ਇਹ ਗੱਲ ਸਤਿਗੁਰੂ ਜੀ ਨੇ ਕਹੀ, ਉਹ ਸਾਰੇ ਹੈਰਾਨ ਹੋ ਗਏ, ਗੱਲ ਮੰਨ ਲਈ। ਕੁਝ ਸਮੇਂ ਮਗਰੋਂ ਮਹਾਤਮਾ ਭੋਰੇ ਤੋਂ ਬਾਹਰ ਨਿਕਲੇ। ਉਹ ਜਦੋਂ ਨਿਕਲੇ ਬਾਹਰ ਆ ਕੇ ਦੇਖਿਆ ਕਿ ਮੈਨੂੰ ਕੋਈ ਮਿਲਣ ਨਹੀਂ ਆਇਆ, ਕੋਈ ਸਤਿਕਾਰ ਨਹੀਂ ਕੀਤਾ, ਮੇਰੀ ਕੋਈ ਉਪਮਾ ਨਹੀਂ ਕੀਤੀ, ਉਸਤਤ ਨਹੀਂ ਕੀਤੀ। ਅਚਾਨਕ ਹੀ ਕਹਿੰਦੇ ਮਹਾਤਮਾ ਬੇਹੋਸ਼ ਹੋ ਕੇ ਡਿੱਗ ਕੇ ਧਰਤੀ ਤੇ ਲੰਮਾ ਪੈ ਗਿਆ।
ਤੇ ਸਤਿਗੁਰੂ ਜੀ ਨੇ ਇਸ਼ਾਰਾ ਕੀਤਾ, ਉਹ ਦੂਰੋਂ ਖੜੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲੇ ਮਰਦਾਨੇ ਸਮੇਤ ਉਹਨਾਂ ਲੋਕਾਂ ਸਮੇਤ ਦੇਖ ਰਹੇ ਨੇ ਤੇ ਉਹਨਾਂ ਲੋਕਾਂ ਨੂੰ ਦਿਖਾ ਵੀ ਰਹੇ ਨੇ। ਤੇ ਗੁਰੂ ਪਿਆਰਿਓ ਮਹਾਤਮਾ ਜੀ ਬੇਹੋਸ਼ ਹੋ ਕੇ ਧਰਤੀ ਤੇ ਡਿੱਗ ਪਏ। ਸਤਿਗੁਰੂ ਜੀ ਨੇ ਸਮਝਾਇਆ, ਕਹਿੰਦੇ ਕਿ ਅਸਲ ਵਿੱਚ ਹਉਮੈ ਦੀ ਖੁਰਾਕ ਹੀ ਬੰਦੇ ਨੂੰ ਜਿਉਂਦਾ ਰੱਖਦੀ ਹੈ। ਮਨੁੱਖ ਦੀ ਖੁਦ ਦੀ ਉਸਤਤ ਹੀ ਮਨੁੱਖ ਨੂੰ ਪ੍ਰਫੁੱਲਤ ਰੱਖਦੀ ਹੈ। ਹਉਮੈ ਦੀ ਖੁਰਾਕ ਮਿਲਦੀ ਰਵੇ ਤਾਂ ਮਨੁੱਖ ਦਾਣਿਆਂ ਤੇ ਪਾਣੀ ਦੀ ਜਿਹੜੀ ਵਿਚਾਰ ਉਹ ਤੋਂ ਬਿਨਾਂ ਵੀ ਸਾਰ ਲਵੇਗਾ ਤੇ ਕਹਿੰਦੇ ਜੀਵਨ ਜੀ ਸਕਦਾ ਏ। ਪਰ ਕਹਿੰਦੇ ਹਉਮੈ ਦੀ ਤੇ ਕੱਢਣੀ, ਇਸ ਲਈ ਆਪਣੇ ਉਸਤਤ ਦੀ ਬਜਾਏ ਰੱਬ ਦੀ ਹੀ ਉਸਤਤ ਕਰਨੀ ਚਾਹੀਦੀ। ਜੇ ਗੁਰੂ ਨਾਨਕ ਸਾਹਿਬ ਜੀ ਨੇ ਜੋਤ ਨੇ ਪੰਜਵੇਂ ਸਰੂਪ ਦੇ ਵਿੱਚ ਵਚਨ ਕੀਤੇ ਗੁਰੂ ਅਰਜਨ ਦੇਵ ਮਹਾਰਾਜ ਨੇ, ਕਹਿੰਦੇ ਉਸਤਤ ਕਰੈ ਅਨੇਕ ਜਨ ਅੰਤ ਨਾ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧ ਅਨਕ ਪ੍ਰਕਾਰ। ਸਤਿਗੁਰੂ ਜੀ ਕਹਿੰਦੇ ਜੇਕਰ ਮਨੁੱਖ ਨੂੰ ਉਸਤਤ ਦੀ ਖੁਰਾਕ ਨਾ ਮਿਲੇ ਤੇ ਮਨੁੱਖ ਸੰਸਾਰ ਦੇ ਵਿੱਚ ਮੁਰਝਾ ਜਾਂਦਾ, ਭਾਵੇਂ ਛੱਤੀ ਪ੍ਰਕਾਰ ਦਾ ਭੋਜਨ ਕਿਉਂ ਨਾ ਖਾਂਦਾ ਹੋਵੇ। ਤੇ ਜੇ ਉਸਤਤ ਹੈ, ਭਾਵੇਂ ਦਾਣਾ ਮੁਖ ਤੇ ਨਾ ਧਰੇ, ਫਿਰ ਵੀ ਖੁਸ਼ ਹੈ, ਫਿਰ ਵੀ ਪ੍ਰਫੁੱਲਤ ਹੈ। ਅਨੇਕਾਂ ਜੀਵ ਉਸਤਤ ਦੀ ਵਡਿਆਈ ਕਰਦੇ ਨੇ, ਫਿਰ ਵੀ ਆਪਾਂ ਇਸ ਲਈ ਕਹਿੰਦੇ ਕਰਨੀ ਹੈ ਕਿਉਂਕਿ ਉਹ ਹੀ ਸਭ ਕੁਝ ਕਰਨ ਕਾਰਨ ਦੇ ਯੋਗ ਹੈ। ਜੇ ਉਸਤਤ ਕਰਨੀ ਤੇ ਵਾਹਿਗੁਰੂ ਪ੍ਰਮਾਤਮਾ ਦੀ ਕਰੋ, ਅਕਾਲ ਪੁਰਖ ਵਾਹਿਗੁਰੂ ਦੀ ਕਰੋ। ਜਿਵੇਂ ਸਤਿਗੁਰ ਦੀ ਬਾਣੀ ਫਰਮਾਉਂਦੀ, ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸ ਹੈ ਧਿਆਵੋ ਸਾਸ ਗਿਰਾਸ, ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੈ ਤੈਸਾ ਕੋ ਥੀਆ। ਸਤਿਗੁਰ ਜੀ ਕਹਿੰਦੇ ਭਗਤ ਮਾਲ ਦੇ ਲਿਖਾਰੀ ਨੇ ਭਗਤ ਜੈਦੇਵ ਜੀ ਦੇ ਜੀਵਨ ਦੀ ਇੱਕ ਸਾਖੀ ਲਿਖਣਾ ਕੀਤੀ ਇਸ ਪਰਥਾਏ। ਕਹਿੰਦੇ ਭਗਤ ਜੈਦੇਵ ਜੀ ਦਾ ਪ੍ਰਕਾਸ਼ ਬੰਗਾਲ ਦੇ ਇਲਾਕੇ ਵਿੱਚ ਪਿੰਡ ਕੇਦਰੀ ਵਿਖੇ ਹੋਇਆ। ਕਹਿੰਦੇ ਮਾਤਾ ਪਿਤਾ ਦੀ ਗੋਦ ਦਾ ਸੁੱਖ ਬਚਪਨ ਦੇ ਵਿੱਚ ਹੀ ਰੱਬੀ ਹੁਕਮ ਦੇ ਨਾਲ ਖਤਮ ਹੋ ਗਿਆ, ਭਾਵ ਮਾਤਾ ਪਿਤਾ ਬਚਪਨ ਦੇ ਵਿੱਚ ਹੀ ਚੜ੍ਹਾਈ ਕਰ ਗਏ। ਜਿਵੇਂ ਕਿਵੇਂ ਗੁਜ਼ਾਰਾ ਕਰਨਾ ਆਰੰਭ ਕੀਤਾ। ਔਰ ਭਗਤਾਂ ਦੀ ਜ਼ਿੰਦਗੀ ਦੀ ਇੱਕ ਅਨੋਖੀ ਬਾਤ ਹੁੰਦੀ ਹੈ ਪਿਆਰਿਓ, ਕਿ ਦੁਨੀ ਦਾ ਆਸਰਾ ਲੈਣ ਦੀ ਥਾਂ ਤੇ ਦੀਨ ਨੂੰ ਜ਼ਿੰਦਗੀ ਦਾ ਸਹਾਰਾ ਬਣਾ ਲਿਆ ਕਰਦੇ ਨੇ।
ਬਚਪਨ ਵਿੱਚ ਮਹਾਤਮਾ ਮਾਤਾ ਪਿਤਾ ਦਾ ਵਿਛੋੜਾ ਸੱਚਾ ਵਿਰਾਗ ਪੈਦਾ ਕਰ ਗਿਆ। ਘਰ ਦੇ ਵਿੱਚ ਗੁਜ਼ਾਰਨ ਭਾਵੇਂ ਸੌਖਾ ਸੀ, ਪਰ ਫਿਰ ਵੀ ਕਹਿੰਦੇ ਨਿੱਕੜੀ ਉਮਰ ਵੱਡੇ ਝਮੇਲਿਆਂ ਅੱਗੇ ਨਿਤਾਣੀ ਸੀ। ਇਸੀ ਨਗਰ ਵਿੱਚ ਕਹਿੰਦੇ ਇੱਕ ਚਲਾਕ ਛਾਤਰ ਬੰਦਾ ਨਿਰੰਜਨ ਨਾਮ ਦਾ ਰਿਹਾ ਕਰਦਾ ਸੀ। ਅੰਦਰ ਪਾਪ ਦਾ ਬੀਜ ਸੀ। ਇੱਕ ਦਿਨ ਕਹਿੰਦੇ ਜੈਦੇਵ ਜੀ ਕੋਲ ਜਾ ਕੇ ਬਹੁਤ ਹਮਦਰਦੀ ਦੀਆਂ ਗੱਲਾਂ ਕਰਨ ਲੱਗ ਪਿਆ। ਨਾਲ ਹੀ ਆਪਣੇ ਅੰਦਰਲੇ ਝੂਠ ਨੂੰ ਪਖੰਡ ਦੇ ਗਹਿਣੇ ਪਾ ਕੇ ਸ਼ਿੰਗਾਰ ਕੇ ਦੱਸਣ ਲੱਗਾ ਕਿ ਕਿਸੇ ਵੇਲੇ ਤੇਰੇ ਪਿਤਾ ਜੀ ਨੇ ਮੇਰੇ ਕੋਲੋਂ ਕੁਝ ਕਰਜ਼ ਉਧਾਰਾ ਕੀਤਾ ਸੀ, ਪ੍ਰਾਪਤ ਲਿਆ ਸੀ, ਤਾਂ ਉਹ ਹੁਣ ਕਹਿੰਦੇ ਮੜੀਆਂ ਵਿੱਚ ਵਾਸਾ ਕਰ ਗਏ ਨੇ, ਭਾਵ ਮਿਰਤੂ ਹੋ ਗਏ ਨੇ, ਚਲੇ ਗਏ ਨੇ, ਤੇਰੀ ਉਮਰ ਨਿਆਣੀ ਹੈ, ਜਦੋਂ ਤੱਕ ਕਹਿੰਦੇ ਤੂੰ ਜਵਾਨ ਹੋ ਕੇ ਕਰਜ਼ ਉਤਾਰਦਾ ਨਹੀਂ ਤਦ ਤੱਕ ਵਿਆਜ ਬਹੁਤ ਵੱਧ ਜਾਣਾ। ਤੇਰੇ ਕੋਲ ਇੱਕੋ ਇੱਕ ਰਸਤਾ ਇਸ ਵਿਚਾਰ ਤੋਂ ਬਚਣ ਦਾ ਕਿ ਤੂੰ ਉਸ ਕਰਜ਼ ਦੇ ਬਦਲੇ ਆਪਣੇ ਘਰ ਅਤੇ ਘਰ ਦੇ ਸਾਜੋ ਸਮਾਨ ਨੂੰ ਮੇਰੇ ਕੋਲ ਵੇਚ ਦੇ, ਮੇਰੇ ਨਾਮ ਕਰ ਦੇ, ਮੇਰੀ ਇਸ ਪੱਤਰੀ ਵਿੱਚ ਆਪਣਾ ਨਾਮ ਲਿਖ ਕੇ ਸਾਈਨ ਕਰ ਦੇ ਕਿ ਮੇਰਾ ਕਰਜ਼ਾ ਵਸੂਲੀ ਦਾ ਸਾਧਨ ਬਣ ਜਾਵੇ। ਭਗਤ ਜੈਦੇਵ ਨੇ ਸੋਚਿਆ ਕਿ ਜਨਮ ਤੋਂ ਕੁਝ ਸਮੇਂ ਮਗਰੋਂ ਹੀ ਮਾਤਾ ਪਿਤਾ ਚੜ੍ਹਾਈ ਕਰ ਗਏ ਨੇ, ਕੀ ਪਤਾ ਹੁਣ ਮੈਂ ਉਹਨਾਂ ਨੂੰ ਪੁੱਛਣ ਤੇ ਜਾ ਨਹੀਂ ਸਕਦਾ ਕਿ ਤੁਸੀਂ ਇਹਨਾਂ ਤੋਂ ਕਰਜ਼ਾ ਲਿਆ ਕਿ ਨਹੀਂ ਲਿਆ, ਸ਼ਾਇਦ ਇਹੋ ਰੱਬ ਦੀ ਮਰਜ਼ੀ ਹੋਵੇਗੀ। ਆ ਮੇਰੇ ਕੋਲ ਘਰ ਵੀ ਨਹੀਂ ਰਿਹਾ, ਮਾਤਾ ਪਿਤਾ ਵੀ ਨਹੀਂ ਰਹੇ, ਗੁਜ਼ਾਰਾ ਕਰਨ ਵਾਸਤੇ ਘਰ ਦੀ ਛੱਤ ਵੀ ਨਹੀਂ ਰਹੀ। ਕਹਿੰਦੇ ਹੁਣ ਰੱਬ ਦੀ ਰਜ਼ਾ, ਰੱਬ ਨੂੰ ਯਾਦ ਕਰਕੇ ਹਰ ਪਲ ਜਿਉਣਾ ਸ਼ੁਰੂ ਕਰ ਦਿੱਤਾ ਜਾਵੇਗਾ। ਜਿਉਣ ਵਾਲੇ ਨੇ ਰੱਬੀ ਭਰੋਸੇ ਆਪਣਾ ਨਾਮ ਲਿਖ ਦਿੱਤਾ। ਨਿਰੰਜਨ ਬਹੁਤ ਖੁਸ਼ ਹੋ ਗਿਆ, ਬੜਾ ਚਲਾਕ ਛਾਤਰ ਬੰਦਾ ਸੀ, ਮਨੁੱਖ ਸੀ। ਉਹ ਕਹਿੰਦਾ ਮੇਰੀ ਠੱਗੀ ਨੇ ਮੈਨੂੰ ਮਾਲਾ ਮਾਲ ਕਰ ਦਿੱਤਾ। ਪਰ ਬੰਦਾ ਨਿਰੰਕਾਰ ਦੇ ਕੌਤਕਾਂ ਨੂੰ ਨਹੀਂ ਜਾਣਦਾ, ਜਿਸ ਕਰਕੇ ਆਪਣੀ ਹੀ ਸੋਚ ਤੇ ਖੁਸ਼ ਹੋਣ ਲੱਗ ਪਿਆ। ਹੁਣ ਇੱਥੇ ਬੰਦਾ ਬੰਦੇ ਨੂੰ ਠੱਗ ਸਕਦਾ, ਰੱਬ ਨੂੰ ਕੋਈ ਨਹੀਂ ਠੱਗ ਸਕਦਾ। ਜਿਵੇਂ ਕਿਸੇ ਨੇ ਕਿਹਾ ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲੇ ਆ। ਦੁਨੀਆ ਨੂੰ ਤੇ ਠੱਗਦਾ ਰਵੇਂਗਾ, ਦੁਨੀਆ ਨੂੰ ਪਾਗਲ ਬਣਾਵੇਂਗਾ, ਠੱਗੇਗਾ, ਪਰ ਜਦੋਂ ਰੱਬ ਦੇ ਸਾਹਮਣੇ ਗਿਆ, ਲੇਖੇ ਜੋਖੇ ਦੀ ਗੱਲ ਹੋਈ, ਉੱਥੇ ਰੱਬ ਨੂੰ ਨਹੀਂ ਠੱਗ ਸਕਦਾ, ਰੱਬ ਦੀ ਇੱਦਾਂ ਦੀ ਵਿਚਾਰ ਪ੍ਰਾਪਤ ਨਹੀਂ ਜੇ ਕਰ ਸਕਦਾ। ਉਸ ਵੇਲੇ ਸਤਿਗੁਰੂ ਜੀ ਕਹਿੰਦੇ ਗਰੀਬਾਂ ਦਾ ਰਾਖਾ ਕੇਵਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੁੰਦਾ।
ਸਤਿਗੁਰੂ ਪਰਮਾਤਮਾ ਹੋਇਆ ਕਰਦਾ ਏ, ਤਾਂ ਹੀ ਤੇ ਕਹਿੰਦੇ ਆ ਨਾ ਗਰੀਬ ਨਵਾਜ, ਭਾਵ ਕਿ ਗਰੀਬਾਂ ਨੂੰ ਨਿਵਾਜਣ ਵਾਲਾ। ਜਿਵੇਂ ਸਤਿਗੁਰ ਦੀ ਗੁਰਬਾਣੀ ਕਹਿੰਦੀ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦੀਓਏ। ਸਤਿਗੁਰ ਦੀ ਗੁਰਬਾਣੀ ਦਾ ਫੈਸਲਾ। ਕਹਿੰਦੇ ਨਿਰੰਜਨ ਸਾਰਾ ਘਰ ਤੇ ਘਰੋਗੀ ਸਮਾਨ ਬਾਰੇ ਆਪਣੀ ਕਰਜ਼ ਵਾਲੀ ਪੱਤਰੀ ਲਿਖਵਾ ਕੇ ਘਰ ਆ ਗਿਆ ਤੇ ਕਹਿੰਦੇ ਘਰ ਸੰਭਾਲ ਕੇ ਰੱਖ ਲਈ। ਕੁਝ ਹੀ ਸਮਾਂ ਗੁਜ਼ਰਿਆ ਕਿ ਨਿਰੰਜਨ ਦੇ ਘਰ ਅੱਗ ਲੱਗ ਗਈ, ਸਾਰਾ ਘਰ ਵੀ ਸੜ ਗਿਆ ਅਤੇ ਨਾਲ ਹੀ ਉਹ ਕਰਜ਼ ਦੇ ਹਿਸਾਬ ਕਿਤਾਬ ਵਾਲੀ ਜਿਹੜੀ ਪੱਤਰੀ ਸੀ ਉਹ ਵੀ ਸੜ ਗਈ। ਹੈਰਾਨੀ ਦੀ ਗੱਲ ਹੈ ਕਿ ਭਗਤ ਜੈਦੇਵ ਜੀ ਨੇ ਬਹੁਤ ਉਪਰਾਲਾ ਕੀਤਾ ਕਿ ਨਿਰੰਜਨ ਦੇ ਘਰ ਦੀ ਅੱਗ ਬੁਝਾ ਸਕੀਏ। ਦੂਰੋਂ ਦੂਰੋਂ ਪਾਣੀ ਲਿਆ ਕੇ ਪਾਉਂਦੇ ਰਹੇ। ਘਰ ਤਾਂ ਭਾਵੇਂ ਸੜ ਗਿਆ, ਪਰ ਨਿਰੰਜਨ ਦੇ ਅੰਦਰਲਾ ਇਨਸਾਨ ਜਾਗ ਪਿਆ। ਉਸਨੇ ਪਛਤਾਵੇ ਦੇ ਅਥਰੂ ਵਹਾਉਂਦਿਆਂ ਭਗਤ ਜੈਦੇਵ ਜੀ ਕੋਲ ਸਪਸ਼ਟ ਤੌਰ ਤੇ ਕਹਿ ਦਿੱਤਾ ਕਿ ਮੈਂ ਤੇਰੇ ਪਿਤਾ ਕੋਲ ਕੋਈ ਕਰਜ਼ ਨਹੀਂ ਲਿਆ, ਮੈਂ ਤੇਰੀ ਨਿੱਕੜੀ ਉਮਰ ਨਾਲ ਧੋਖਾ ਕੀਤਾ। ਤੇ ਸੱਚ ਹੈ ਕਿ ਜਿਨ੍ਹਾਂ ਤੇ ਰੱਬ ਦੀ ਕਿਰਪਾ ਹੋਇਆ ਕਰਦੀ ਹੈ ਉਹ ਤਾਂ ਸਦਾ ਹੀ ਕਹਿੰਦੇ ਖੇੜੇ ਵਿੱਚ ਰਹਿੰਦੇ ਨੇ, ਪਰ ਧੋਖੇਬਾਜ਼ ਆਪਣਾ ਆਪ ਹੀ ਕਹਿੰਦੇ ਬਰਬਾਦ ਕਰ ਲੈਂਦੇ ਨੇ। ਜਿਨ੍ਹਾਂ ਨੇ ਵੀ ਰੱਬ ਦੀ ਉਸਤਤ ਕੀਤੀ ਹੈ ਰੱਬ ਉਹਨਾਂ ਦੀ ਪੈਜ ਰੱਖਦਾ, ਕਿਉਂਕਿ ਰੱਬ ਦੇ ਭਗਤ ਦੀ ਪੈਜ ਅਸਲ ਵਿੱਚ ਰੱਬ ਦੀ ਹੀ ਵਡਿਆਈ ਹੁੰਦੀ ਹੈ। ਆ ਜਿਵੇਂ ਸਤਿਗੁਰ ਦੀ ਗੁਰਬਾਣੀ ਕਹਿੰਦੀ, ਜਨ ਕੀ ਉਸਤਤ ਹੈ RAM ਨਾਮਾ ਦਹਿ ਦਿਸ ਸੋਭਾ ਪਾਈ, ਨਿੰਦਕ ਸਾਕਤ ਖਵ ਨਾ ਸਕੈ ਤਿਲ ਆਪਣੇ ਘਰ ਲੂਕੀ ਲਾਈ। ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਉਸਦੇ ਸੇਵਕ ਦੀ ਵਡਿਆਈ ਹੁੰਦੀ ਹੈ, ਉਸਤਤ ਹੁੰਦੀ ਹੈ। ਰੱਬ ਉਸ ਦੀ ਸੋਭਾ ਚਾਰੇ ਪਾਸੇ ਖਿਲਾਰ ਦਿੰਦਾ, ਪਰ ਦੂਜੇ ਪਾਸੇ ਮਾਇਆ ਦੀ ਪੁਜਾਰੀ ਸਾਕਤ ਨਿੰਦਕ ਪਾਪੀ ਅਪਰਾਧੀ ਲੋਕ ਇਸ ਗੱਲ ਨੂੰ ਜਰਾ ਤੱਕ ਨਹੀਂ ਸਮਝਦੇ। ਪਰ ਜਦੋਂ ਸਮਝ ਆਉਂਦੀ ਹੈ, ਵਿਚਾਰ ਆਉਂਦੀ ਹੈ, ਉਦੋਂ ਸਮਾਂ ਬਤੀਤ ਹੋ ਜਾਇਆ ਕਰਦਾ, ਫਿਰ ਪਛਤਾਉਂਦੇ ਆ। ਪਛਤਾਵੇ ਤੇ ਬਣਦਾ ਵੀ ਕੁਝ ਨਹੀਂ, ਫਿਰ ਮੱਥੇ ਤੇ ਹੱਥ ਮਾਰ ਕੇ ਰੋਂਦੇ ਆ, ਬਿਰਲਾਉਂਦੇ ਆ, ਕਰਲਾਉਂਦੇ ਆ। ਇਹ ਪਹਿਲਾਂ ਹੀ ਸਮਝ ਲੈਣਾ ਚਾਹੀਦਾ ਗੁਰੂ ਪਿਆਰਿਓ, ਪਹਿਲਾਂ ਹੀ ਵਿਚਾਰ ਕਰ ਲੈਣੀ ਚਾਹੀਦੀ ਹੈ। ਕਿਸੇ ਗੁਰੂ ਦੇ ਸਿੱਖ, ਗੁਰੂ ਦੇ ਪਿਆਰੇ, ਗੁਰੂ ਦੇ ਸੇਵਕ ਭਗਤ ਬ੍ਰਹਮ ਗਿਆਨੀ ਨਾਲ ਮੱਥਾ ਲਾਉਣਾ ਰੱਬ ਨਾਲ ਮੱਥਾ ਲਾਉਣ ਦੇ ਬਰਾਬਰ ਹੈ। ਕਿਸੇ ਗੁਰੂ ਦੇ ਬਖਸ਼ੇ ਦੇ ਨਾਲ ਵੈਰ ਵਿਰੋਧ ਕਰਾਂਗੇ, ਸਿੱਧੀ ਰੱਬ ਤੱਕ ਪੁਕਾਰ ਪਹੁੰਚੇਗੀ। ਜਿਵੇਂ ਗੁਰਬਾਣੀ ਕਹਿੰਦੀ ਫਿਰ, ਜੇ ਕਿਸੇ ਗੁਰੂ ਦੇ ਬਖਸ਼ੇ ਦੇ ਨਾਲ ਮੱਥਾ ਲਾਵਾਂਗੇ, ਗੁਰਬਾਣੀ ਕਹਿੰਦੀ ਗਰੀਬਾਂ ਉੱਪਰ ਖਿੰਜੈ ਦਾੜੀ, ਪਾਰ ਬ੍ਰਹਮ ਸਾਗਨ ਮੈਂ ਸਾੜੀ। ਐ ਭਾਈ, ਜੇਕਰ ਤੂੰ ਕਿਸੇ ਗਰੀਬ ਨਿਮਾਣੇ ਨਿਤਾਣੇ ਗੁਰੂ ਸਿਰ ਗੁਰੂ ਦੇ ਸਿੱਖ ਦੇ ਨਾਲ ਇਦਾਂ ਦੀ ਵਿਚਾਰ ਕਰੇਗਾ, ਤੇ ਸਤਿਗੁਰੂ ਜੀ ਕਹਿੰਦੇ ਕਿਸੇ ਸਿੱਖ ਦੀ ਦਾੜੀ ਨੂੰ ਇੱਜ਼ਤ ਨੂੰ ਪਵੇਂਗਾ, ਉਹ ਤੇ ਮਾੜੀ ਵਿਚਾਰ ਰੱਖੇਗਾ, ਤੇ ਪਾਰ ਬ੍ਰਹਮ ਸਾਗਨ ਮੈਂ ਸਾੜੀ, ਤੇਰੀ ਇੱਜ਼ਤ ਤੇਰੀ ਵਿਚਾਰ ਪ੍ਰਮਾਤਮਾ ਨੇ ਸੱਚੀ ਦਰਗਾਹ ਦੇ ਵਿੱਚ ਸਾੜ ਦੇਣੀ ਹੈ ਪ੍ਰਤੱਖ ਤੌਰ ਤੇ। ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਜੇਕਰ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਵੇਂ, ਤੂੰ ਵੀ ਉਸ ਗੁਰੂ ਦੇ ਸਿੱਖ ਵਾਂਗ, ਗੁਰੂ ਦੇ ਬਖਸ਼ੇ ਵਾਂਗ, ਤੂੰ ਵੀ ਸਤਿਗੁਰੂ ਦੀ ਪਰਮਾਤਮਾ ਦੀ ਵਿਚਾਰ ਪ੍ਰਾਪਤ ਕਰ ਲਵੇਂ, ਉਸਤਤ ਪ੍ਰਾਪਤ ਕਰਨੇ ਗੁਰੂ ਸਤਿਗੁਰੂ ਦੀ, ਤੇ ਤੇਰੇ ਤੇ ਵੀ ਉਦਾਂ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਹੋ ਜਾਵੇ। ਪਰਮੇਸ਼ਰ ਦਾ ਸੇਵਕ, ਉਸ ਦੇ ਸੇਵਕ ਦੀ ਵਡਿਆਈ ਹੋਇਆ ਕਰਦੀ ਹੈ। ਰੱਬ ਉਸ ਦੀ ਕਹਿੰਦੇ ਸੋਭਾ ਚਾਰੇ ਪਾਸੇ ਖਿਲਾਰ ਦਿੰਦਾ, ਪਰ ਦੂਜੇ ਪਾਸੇ ਮਾਇਆ ਦੇ ਪੁਜਾਰੀ ਸਾਕਤ ਮਨੁੱਖ ਇਸ ਗੱਲ ਨੂੰ ਜਾਣਦੇ ਨਹੀਂ। ਸਤਿਗੁਰੂ ਜੀ ਕਿਰਪਾ ਕਰਦੇ ਨੇ। ਇਸ ਲਈ ਆਪਣੀ ਉਸਤਤ ਦੀ ਭੁੱਖ ਖਤਮ ਕਰਕੇ ਫਿਰ ਲੋਕਾਂ ਦੀ ਵੀ ਕਹਿੰਦੇ ਫੋਕੀ ਵਡਿਆਈ ਤੋਂ ਉੱਪਰ ਉੱਠ ਕੇ ਇੱਕ ਨਿਰੰਕਾਰ ਵਾਹਿਗੁਰੂ ਦੀ ਉਸਤਤ ਕਰਨੀ ਚਾਹੀਦੀ ਹੈ। ਅੱਜ ਇਸ ਨਾਲ ਜੀਵ ਆਪਣੀ ਅੰਦਰਲੀ ਮੈਲ ਉਤਾਰ ਕੇ ਹਰੀ ਨਿਰੰਕਾਰ ਦਾ ਰੂਪ ਹੋ ਜਾਇਆ ਕਰਦਾ ਏ। ਇਸ ਲਈ ਸਾਡੀ ਇਹੋ ਅਰਦਾਸ ਹੋਣੀ ਚਾਹੀਦੀ ਹੈ ਕਿ ਐ ਵਾਹਿਗੁਰੂ ਜੀ, ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨ ਜਾਣੀ ਹਰ ਗਹਿਣੇ। ਹਮ ਬਾਰਕ ਕੋ ਰਿਦ ਉਸਤਤ ਧਾਰਹੁ, ਹਮ ਕਰਹਿ ਪ੍ਰਭੂ ਸਿਮਰਣੇ। ਇਦਾਂ ਸਤਿਗੁਰ ਦੀ ਬਖਸ਼ਿਸ਼ ਰਹਿਮਤ ਪ੍ਰਾਪਤ ਕਰਨੀ ਚਾਹੀਦੀ।